ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ baba deep singh ji, ਧੰਨ ਧੰਨ baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ ਕਹਿੰਦੇ ਨੇ ਕਿ ਅਕਸਰ ਮਹਾਪੁਰਸ਼ ਸਮਝਾਉਂਦੇ ਹੋਏ ਕਹਿ ਦਿੰਦੇ ਨੇ ਕਿ ਮਾੜੀ ਤੋਂ ਮਾੜੀ ਕਿਸਮਤ ਵਾਲਾ ਵੀ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਇਹ ਕੰਮ ਕਰਨੇ ਸ਼ੁਰੂ ਕਰ ਦੇਵੇ ਤਾਂ ਉਹਦੀ ਮਾੜੀ ਕਿਸਮਤ ਵੀ ਉਹਦਾ ਸਾਥ ਦੇਣਾ ਸ਼ੁਰੂ ਕਰ ਦਿੰਦੀ ਹੈ। ਅੰਮ੍ਰਿਤ ਵੇਲੇ ਦੇ ਵਿੱਚ ਅਜਿਹਾ ਕੀ ਹੈ ਅਤੇ ਅੰਮ੍ਰਿਤ ਵੇਲੇ ਉੱਠ ਕੇ ਕਿਹੜੇ ਦੋ ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਹੈ, ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਾਡੀ ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਕਿੰਜ ਬਦਲਾਵ ਕਰਦਾ ਹੈ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਕਹਿੰਦੇ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਸੰਤ ਫਕੀਰ ਜੀ ਆਏ। ਉਸ ਫਕੀਰ ਜੀ ਨੇ ਪਿੰਡ ਦੇ ਬਾਹਰ ਇੱਕ ਕੁਟੀਆ ਬਣਾ ਲਈ। ਕੁਟੀਆ ਦੇ ਵਿੱਚ ਰਹਿਣ ਲੱਗੇ। ਕਹਿੰਦੇ ਉਹ ਸੰਤ ਫਕੀਰ ਜੀ ਹਰ ਵੇਲੇ ਰੱਬ ਦਾ ਨਾਮ ਜਪਦੇ ਰਹਿੰਦੇ ਸੀ। ਜੋ ਵੀ ਮਨੁੱਖ ਉਹਨਾਂ ਦੇ ਕੋਲ ਆਉਂਦਾ, ਉਹ ਉਸ ਦੀ ਪਰੇਸ਼ਾਨੀ ਦਾ ਹੱਲ ਦੱਸ ਦਿੰਦੇ। ਜੋ ਕੋਈ ਵੀ ਵਿਅਕਤੀ ਉਹਨਾਂ ਕੋਲ ਆਪਣੀ ਪਰੇਸ਼ਾਨੀ ਲੈ ਕੇ ਆਉਂਦਾ, ਉਹ ਹਰੇਕ ਨੂੰ ਕਹਿ ਦਿੰਦੇ, ਭਾਈ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੁੰਦੀ ਹੈ। ਕਹਿੰਦੇ ਸੰਤ ਜੀ ਜਿਸ ਕੁਟੀਆ ਦੇ ਵਿੱਚ ਰਹਿੰਦੇ ਸਨ, ਉਹ ਕੁਟੀਆ ਦੇ ਕੋਲ ਇੱਕ ਦਰਖਤ ਸੀ। ਦਰਖਤ ਦੇ ਹੇਠਾਂ ਬੈਠ ਕੇ ਸੰਗਤਾਂ ਦੇ ਨਾਲ ਵਚਨ ਕਰਿਆ ਕਰਦੇ ਸੀ। ਕਹਿੰਦੇ ਦਰਖਤ ਦੇ ਉੱਤੇ ਕਈ ਤਰ੍ਹਾਂ ਦੇ ਪੰਛੀ ਰਹਿੰਦੇ ਸੀ, ਜੋ ਕਿ ਸੰਤ ਫਕੀਰ ਦੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਆ ਕਰਦੇ ਸੀ। ਕਹਿੰਦੇ ਸੰਤ ਜੀ ਨੂੰ ਜਦੋਂ ਵੀ ਸਮਾਂ ਮਿਲਦਾ, ਉਹ ਉਹਨਾਂ ਪੰਛੀਆਂ ਨੂੰ ਚੋਗਾ ਵੀ ਪਾਇਆ ਕਰਦੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਕਰਿਆ ਕਰਦੇ ਸੀ, ਕਿਉਂਕਿ ਸੰਤ ਜੀ ਨੂੰ ਪੰਛੀਆਂ ਦੀ ਭਾਸ਼ਾ ਸਮਝ ਆਉਂਦੀ ਸੀ ਤੇ ਪੰਛੀ ਸੰਤ ਜੀ ਦੀਆਂ ਗੱਲਾਂ ਨੂੰ ਸਮਝ ਲੈਂਦੇ ਸੀ। ਇਸ ਕਰਕੇ ਉਹ ਪੰਛੀਆਂ ਦੇ ਨਾਲ ਵੀ ਕਾਫੀ ਸਮਾਂ ਬਿਤਾਉਂਦੇ। ਕਹਿੰਦੇ ਇੱਕ ਚਿੜੀ ਨੇ ਸੰਤ ਜੀ ਨੂੰ ਪੁੱਛਿਆ ਕਿ ਸੰਤ ਜੀ, ਤੁਸੀਂ ਜਦੋਂ ਦੇ ਇਸ ਪਿੰਡ ਵਿੱਚ ਆਏ ਹੋ, ਤੁਹਾਡੇ ਕੋਲ ਜੋ ਵੀ ਆਉਂਦਾ ਤੁਸੀਂ ਉਹਨੂੰ ਕਹਿੰਦੇ ਹੋ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ।
ਅੰਮ੍ਰਿਤ ਵੇਲੇ ਦੇ ਵਿੱਚ ਅਜਿਹਾ ਕੀ ਹੈ, ਤੁਸੀਂ ਹਰ ਇੱਕ ਨੂੰ ਇੰਜ ਹੀ ਕਹਿ ਦਿੰਦੇ ਹੋ? ਸੰਤ ਜੀ ਨੇ ਕਿਹਾ, ਚਿੜੀਏ, ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਹੈ। ਕੋਈ ਮਨੁੱਖ ਇਸ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੇ, ਉਸ ਦੀ ਜ਼ਿੰਦਗੀ ਦੇ ਵਿੱਚ ਚੰਗੇ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਨੇ ਅਤੇ ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇਵੇ, ਭਾਵੇਂ ਕਿਸੇ ਵੀ ਮਨੁੱਖ ਦੀ ਜਿੰਨੀ ਮਰਜ਼ੀ ਕਿਸਮਤ ਭੈੜੀ ਹੋਵੇ, ਉਹ ਮਾੜੀ ਤੋਂ ਮਾੜੀ ਕਿਸਮਤ ਵੀ ਚਮਕ ਜਾਵੇਗੀ। ਕਿਸਮਤ ਸਾਥ ਦੇਣਾ ਸ਼ੁਰੂ ਕਰ ਦਿੰਦੀ ਹੈ। ਕਹਿੰਦੇ ਪੂਰਾ ਬ੍ਰਹਮੰਡ ਉਸ ਆਦਮੀ ਵੱਲ ਹੋ ਜਾਂਦਾ ਹੈ। ਉਹ ਚਿੜੀ ਨੇ ਪੁੱਛਿਆ, ਸੰਤ ਜੀ, ਤੁਸੀਂ ਕਿਹੜੇ ਦੋ ਕੰਮਾਂ ਬਾਰੇ ਗੱਲ ਕਰ ਰਹੇ ਹੋ, ਸਾਨੂੰ ਵੀ ਸਮਝਾਓ। ਤਾਂ ਸੰਤ ਜੀ ਨੇ ਕਿਹਾ, ਚਿੜੀਏ, ਤੈਨੂੰ ਮੈਂ ਇੱਕ ਕਹਾਣੀ ਸੁਣਾਉਂਦਾ ਹਾਂ। ਕਹਾਣੀ ਦੇ ਵਿੱਚ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਮਿਲ ਜਾਏਗਾ। ਸੰਤ ਜੀ ਨੇ ਕਿਹਾ ਕਿ ਕਿਸੇ ਪਿੰਡ ਦੇ ਵਿੱਚ ਇੱਕ ਪਰਿਵਾਰ ਰਿਹਾ ਕਰਦਾ ਸੀ। ਉਸ ਪਰਿਵਾਰ ਦੇ ਵਿੱਚ ਉਹਨਾਂ ਦਾ ਇੱਕ ਪੁੱਤਰ ਸੀ, ਜਿਹਦੇ ਤੋਂ ਉਹਨਾਂ ਨੂੰ ਬੜੀਆਂ ਆਸਾਂ ਉਮੀਦਾਂ ਸੀ। ਉਹਨਾਂ ਦਾ ਪੁੱਤਰ ਚੰਗਾ ਪੜ੍ਹਿਆ ਲਿਖਿਆ ਤੇ ਨੇਕ ਦਿਲ ਦਾ ਇਨਸਾਨ ਸੀ, ਪਰ ਉਹ ਇੱਕ ਮਾੜੀ ਆਦਤ ਕਰਕੇ ਜਲਦੀ ਨਹੀਂ ਸੀ ਉੱਠ ਪਾਉਂਦਾ, ਹਮੇਸ਼ਾ ਲੇਟ ਉੱਠਦਾ ਸੀ। ਉਹਦੇ ਦਿਨ ਦੀ ਸ਼ੁਰੂਆਤ ਹੀ ਹੁੰਦੀ ਸੀ ਲੇਟ ਉੱਠਣ ਤੋਂ। ਕਹਿੰਦੇ ਇਸੇ ਆਦਤ ਕਰਕੇ ਉਸਦੇ ਪਰਿਵਾਰ ਵਾਲੇ ਉਸ ਤੋਂ ਬੜੇ ਪਰੇਸ਼ਾਨ ਸੀ। ਇਹ ਆਦਤ ਉਸਦੇ ਬਚਪਨ ਤੋਂ ਸੀ, ਪਰ ਬਚਪਨ ਦੇ ਵਿੱਚ ਤਾਂ ਮਾਤਾ-ਪਿਤਾ ਨੂੰ ਲੱਗਿਆ ਕਿ ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਜਦੋਂ ਵੱਡਾ ਹੋਵੇਗਾ ਇਹ ਆਦਤ ਆਪਣੇ ਆਪ ਛੁੱਟ ਜਾਵੇਗੀ। ਪਰ ਕਹਿੰਦੇ ਸਮੇਂ ਦੇ ਨਾਲ ਉਹਦੀ ਇਹ ਆਦਤ ਪੱਕੀ ਹੋ ਗਈ। ਕਹਿੰਦੇ ਹੁਣ ਉਹ ਬਿਲਕੁਲ ਆਲਸੀ ਬਣ ਚੁੱਕਿਆ ਸੀ, ਬੜਾ ਲੇਟ ਉੱਠਦਾ, ਲੇਟ ਉੱਠਣ ਕਰਕੇ ਆਪਣਾ ਕੋਈ ਵੀ ਕੰਮ ਸਿਰੇ ਨਹੀਂ ਸੀ ਕਰਦਾ। ਇਸ ਕਰਕੇ ਉਸਦੇ ਸੁਭਾਅ ਦੇ ਵਿੱਚ ਵੀ ਚਿੜਚਿੜਾਪਣ ਆ ਗਿਆ ਸੀ। ਕਿਸੇ ਦੇ ਨਾਲ ਸਹੀ ਗੱਲਬਾਤ ਵੀ ਨਹੀਂ ਸੀ ਕਰਦਾ, ਹਰ ਵੇਲੇ ਖਿਝਿਆ ਰਹਿੰਦਾ ਸੀ। ਕਹਿੰਦੇ ਉਸਦੇ ਪਿਤਾ ਵੀ ਚੰਗੀ ਤਰ੍ਹਾਂ ਜਾਣਦੇ ਸੀ ਕਿ ਇਹ ਬਦਲਾਵ ਇਸਦੀ ਮਾੜੀ ਆਦਤ ਕਰਕੇ ਆ ਰਹੇ ਨੇ। ਇਹ ਦਿਨੋਂ ਦਿਨ ਆਲਸੀ ਬਣਦਾ ਜਾ ਰਿਹਾ ਹੈ, ਇਹ ਕਿਸੇ ਵੀ ਕੰਮ ਨੂੰ ਚੰਗੀ ਤਰੀਕੇ ਨਾਲ ਨਹੀਂ ਕਰ ਪਾਉਂਦਾ। ਕਹਿੰਦੇ ਪਿਤਾ ਜੀ ਨੇ ਬਹੁਤ ਤਰੀਕੇ ਨਾਲ ਆਪਣੇ ਪੁੱਤਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਪੁੱਤਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤ, ਤੇਰਾ ਇਹ ਆਲਸ ਤੇਰੀ ਨਾਕਾਮਯਾਬੀ ਦਾ ਕਾਰਨ ਨਾ ਬਣ ਜਾਵੇ। ਇਸ ਕਰਕੇ ਤੂੰ ਉੱਦਮੀ ਬਣ, ਆਪਣੇ ਦਿਨ ਦੀ ਸ਼ੁਰੂਆਤ ਸੂਰਜ ਚੜ੍ਹਨ ਤੋਂ ਪਹਿਲਾਂ ਕਰਿਆ ਕਰ, ਆਪਣੇ ਸਾਰੇ ਕੰਮ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰਿਆ ਕਰ।
ਪਰ ਉਸ 'ਤੇ ਇਸ ਗੱਲ ਦਾ ਕੋਈ ਅਸਰ ਹੀ ਨਹੀਂ ਸੀ ਹੁੰਦਾ। ਹੁਣ ਇਸ ਨੂੰ ਜਦੋਂ ਵੀ ਕੋਈ ਸਮਝਾਉਂਦਾ, ਇਹ ਗੁੱਸਾ ਕਰਨ ਲੱਗ ਜਾਂਦਾ। ਇਸ ਕਰਕੇ ਇਸ ਨੇ ਆਪਣੇ ਆਪ ਨੂੰ ਆਪਣੇ ਮਿੱਤਰਾਂ ਅਤੇ ਦੋਸਤਾਂ ਨਾਲ ਤੋਂ ਵੱਖ ਕਰ ਲਿਆ। ਇਹ ਇਕੱਲਾ ਰਹਿਣਾ ਪਸੰਦ ਕਰਨ ਲੱਗਾ। ਇਹ ਹਰ ਵੇਲੇ ਮੰਜੇ ਦੇ ਉੱਤੇ ਲੰਮਾ ਪਿਆ ਰਹਿੰਦਾ ਸੀ। ਇੱਕ ਦਿਨ ਉਸਦੇ ਪਿਤਾ ਜੀ ਨੂੰ ਕਿਸੇ ਨੇ ਦੱਸਿਆ ਕਿ ਆਪਣੇ ਪਿੰਡ ਦੇ ਵਿੱਚ ਭਜਨ ਬੰਦਗੀ ਵਾਲੇ ਸੰਤ ਜੀ ਆਏ ਹੋਏ ਨੇ, ਉਹ ਹਰੇਕ ਬੰਦੇ ਦੀ ਪਰੇਸ਼ਾਨੀ ਦਾ ਹੱਲ ਕਰ ਦਿੰਦੇ ਨੇ। ਤੇ ਉਸਦੇ ਪਿਤਾ ਜੀ ਸੰਤ ਫਕੀਰ ਜੀ ਕੋਲ ਗਏ ਅਤੇ ਜਾ ਕੇ ਆਪਣੇ ਪੁੱਤਰ ਬਾਰੇ ਦੱਸਿਆ। ਸੰਤ ਜੀ ਨੇ ਸਾਰੀਆਂ ਗੱਲਾਂ ਬੜੇ ਧਿਆਨ ਨਾਲ ਸੁਣੀਆਂ ਤੇ ਕਿਹਾ ਕਿ ਤੇਰੀ ਸਮੱਸਿਆ ਤਾਂ ਸੱਚਮੁੱਚ ਹੀ ਗੰਭੀਰ ਹੈ, ਪਰ ਤੂੰ ਫਿਕਰ ਨਾ ਕਰ, ਅਸੀਂ ਤੇਰੀ ਪਰੇਸ਼ਾਨੀ ਦਾ ਹੱਲ ਜ਼ਰੂਰ ਕਰਾਂਗੇ, ਪਰ ਤੂੰ ਆਪਣੇ ਪੁੱਤਰ ਨੂੰ ਸਾਡੇ ਕੋਲ ਲੈ ਕੇ ਆ। ਪਿਤਾ ਜੀ ਨੇ ਕਿਹਾ, ਸੰਤ ਜੀ, ਇਹ ਕੰਮ ਕਰਨਾ ਬੜਾ ਔਖਾ ਹੈ, ਚਲੋ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਆਪਣੇ ਪੁੱਤਰ ਨੂੰ ਤੁਹਾਡੇ ਕੋਲ ਲਿਆਉਣ ਲਈ। ਕਹਿੰਦੇ ਉਹ ਲੜਕੇ ਦੇ ਪਿਤਾ ਨੂੰ ਪੂਰਾ ਯਕੀਨ ਹੋ ਗਿਆ ਸੀ ਉਸ ਸੰਤ ਤੇ। ਕਿਹਾ, ਮੈਂ ਇੱਕਦਮ ਸਹੀ ਜਗ੍ਹਾ ਤੇ ਆਇਆ ਹਾਂ, ਤੇ ਘਰ ਚਲਾ ਗਿਆ ਤੇ ਆਪਣੇ ਪੁੱਤਰ ਨੂੰ ਕਿਹਾ ਕਿ ਤੂੰ ਆਪਣੇ ਦੋਸਤਾਂ ਮਿੱਤਰਾਂ ਵਾਂਗ ਸਫਲ ਹੋਣਾ ਚਾਹੁੰਦਾ ਹੈ ਕਿ ਨਹੀਂ? ਤਾਂ ਉਸਨੇ ਕਿਹਾ, ਪਿਤਾ ਜੀ, ਮੈਂ ਸਫਲ ਹੋਣਾ ਚਾਹੁੰਦਾ, ਮੈਂ ਵੀ ਕੋਈ ਕੰਮ ਧੰਦਾ ਕਰਨਾ ਚਾਹੁੰਦਾ। ਪਿਤਾ ਜੀ ਨੇ ਕਿਹਾ, ਮੈਂ ਤੇਰੇ ਦੋਸਤਾਂ ਦੀ ਕਾਮਯਾਬੀ ਦਾ ਮਤਲਬ ਜਾਣਦਾ ਹਾਂ। ਪਿਤਾ ਜੀ ਨੇ ਉਸ ਨੂੰ ਉਸ ਸੰਤ ਜੀ ਬਾਰੇ ਦੱਸਿਆ ਤੇ ਕਿਹਾ, ਤੂੰ ਵੀ ਉਸ ਸਾਧੂ ਕੋਲ ਜਾ, ਉਹ ਤੇਰੀ ਸਫਲਤਾ ਦਾ ਮੰਤਰ ਦੱਸ ਦੇਣਗੇ। ਪਰ ਫਿਰ ਉਸਦੇ ਪਿਤਾ ਜੀ ਚੁੱਪ ਕਰ ਗਏ ਤੇ ਕਹਿਣ ਲੱਗੇ, ਪੁੱਤਰ, ਪਰ ਤੂੰ ਉਹਨਾਂ ਕੋਲ ਨਹੀਂ ਜਾ ਸਕਦਾ। ਕਹਿੰਦਾ, ਪਿਤਾ ਜੀ, ਮੈਂ ਕਿਉਂ ਨਹੀਂ ਜਾ ਸਕਦਾ? ਤਾਂ ਪਿਤਾ ਨੇ ਕਿਹਾ ਕਿ ਪੁੱਤਰ, ਉਹਨਾਂ ਦੇ ਮਿਲਣ ਦਾ ਸਮਾਂ ਸਵੇਰ ਸਵੇਰ ਦਾ ਹੁੰਦਾ ਏ, ਜਦੋਂ ਤੱਕ ਤੂੰ ਉੱਠਣਾ ਉਦੋਂ ਤੱਕ ਉਹਨਾਂ ਦਾ ਮਿਲਣ ਦਾ ਸਮਾਂ ਖਤਮ ਹੋ ਜਾਂਦਾ ਹੈ। ਉਹ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਹੀ ਮਿਲਦੇ ਨੇ। ਤਾਂ ਲੜਕੇ ਨੇ ਕਿਹਾ, ਪਿਤਾ ਜੀ, ਕੋਈ ਗੱਲ ਨਹੀਂ, ਮੈਂ ਸਵੇਰੇ ਜਲਦੀ ਉੱਠਾਂਗਾ ਤੇ 3 ਤੋਂ 6 ਵਜੇ ਵਿੱਚ ਉਹਨਾਂ ਕੋਲ ਪਹੁੰਚ ਜਾਵਾਂਗਾ। ਪਿਤਾ ਜੀ ਨੇ ਕਿਹਾ, ਠੀਕ ਹੈ, ਇਹੀ ਤੇਰੇ ਲਈ ਚੰਗਾ ਹੋਵੇਗਾ। ਪਰ ਜਦੋਂ ਹੀ ਅੰਮ੍ਰਿਤ ਵੇਲਾ ਹੋਇਆ ਤਾਂ ਉਸ ਨੂੰ ਨੀਂਦ ਆ ਗਈ। ਅੱਜ ਫਿਰ ਉਹ ਉਸੇ ਤਰ੍ਹਾਂ ਲੇਟ ਉੱਠਿਆ ਤਾਂ ਉਸਦੇ ਮਨ ਦੇ ਵਿੱਚ ਬਹੁਤ ਪਛਤਾਵਾ ਹੋਇਆ। ਉਸਦੇ ਪਿਤਾ ਨੇ ਕਿਹਾ ਕਿ ਤੇਰੇ ਕੋਲੋਂ ਕੁਝ ਨਹੀਂ ਹੋਣਾ, ਤੇਰੇ ਵੱਸ ਦੀ ਗੱਲ ਨਹੀਂ। ਪਰ ਉਸ ਲੜਕੇ ਦੇ ਮਨ ਦੇ ਵਿੱਚ ਧਾਰ ਲਿਆ ਕਿ ਹੁਣ ਮੈਂ ਜੋ ਮਰਜ਼ੀ ਹੋ ਜਾਵੇ, ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠਾਂਗਾ। ਤਾਂ ਉਹ ਅਗਲੀ ਸਵੇਰ ਅੰਮ੍ਰਿਤ ਵੇਲੇ ਉੱਠਿਆ। ਜ਼ਿੰਦਗੀ ਦਾ ਉਹ ਪਹਿਲਾ ਦਿਨ ਸੀ ਜੋ ਉਹ ਅੰਮ੍ਰਿਤ ਵੇਲੇ ਉੱਠਿਆ, ਉਹ ਬੜਾ ਖੁਸ਼ ਹੋਇਆ। ਕਹਿੰਦੇ ਖੁਸ਼ੀ-ਖੁਸ਼ੀ ਇਸ਼ਨਾਨ ਕੀਤਾ ਤੇ ਸੰਤ ਜੀ ਕੋਲ ਪਹੁੰਚ ਗਿਆ। ਸੰਤ ਜੀ ਕੋਲ ਬੇਨਤੀ ਕੀਤੀ ਕਿ ਸੰਤ ਜੀ, ਮੈਨੂੰ ਮੇਰੇ ਪਿਤਾ ਜੀ ਨੇ ਭੇਜਿਆ, ਮੈਨੂੰ ਮੇਰੀ ਸਫਲਤਾ ਦਾ ਮੰਤਰ ਦੱਸੋ। ਸੰਤ ਜੀ ਨੇ ਕਿਹਾ, ਪੁੱਤਰ, ਤੈਨੂੰ ਅਸੀਂ ਸਫਲਤਾ ਬਣਾ ਦੇਵਾਂਗੇ, ਮੰਤਰ ਤਾਂ ਦੇ ਦੇਵਾਂਗੇ, ਪਰ ਤੈਨੂੰ ਸਾਡਾ ਇੱਕ ਕੰਮ ਕਰਨਾ ਪੈਣਾ, ਤੈਨੂੰ ਸਾਡੇ ਕੋਲ 21 ਦਿਨ ਰਹਿਣਾ ਪੈਣਾ, ਸਾਡੇ ਕਹੇ ਅਨੁਸਾਰ ਚੱਲਣਾ ਪਵੇਗਾ। ਹੁਣ ਉਹ ਲੜਕਾ ਸਫਲ ਹੋਣ ਲਈ ਕੁਝ ਵੀ ਕਰ ਸਕਦਾ ਸੀ। ਲੜਕੇ ਨੇ ਕਿਹਾ, ਠੀਕ ਹੈ ਸੰਤ ਜੀ, ਮੈਂ 21 ਦਿਨ ਲਗਾਤਾਰ ਤੁਹਾਡੇ ਕੋਲ ਰਹਿਣ ਲਈ ਤਿਆਰ ਹਾਂ, ਪਰ ਪਹਿਲਾਂ ਮੈਨੂੰ ਇਹ ਦੱਸੋ ਕਿ ਮੈਨੂੰ ਇੱਥੇ ਰਹਿ ਕੇ ਕਰਨਾ ਕੀ ਪਵੇਗਾ? ਸੰਤ ਜੀ ਨੇ ਕਿਹਾ, ਬਾਕੀ ਇੱਥੇ ਜੋ ਵਿਦਿਆਰਥੀ ਕਰਨਗੇ ਉਵੇਂ ਹੀ ਤੂੰ ਕਰਨਾ ਹੈ। ਸਵੇਰੇ 3 ਤੋਂ 6 ਦੇ ਵਿਚਕਾਰ ਉੱਠਣਾ ਹੈ, ਉੱਠ ਕੇ ਪਹਿਲਾਂ ਧਿਆਨ ਲਗਾਉਣਾ ਹੈ, ਫਿਰ ਉਸ ਤੋਂ ਬਾਅਦ ਆਪਣੇ ਸਰੀਰ ਦੇ ਉੱਤੇ ਕੰਮ ਕਰਦੇ ਜਾਂ ਕੋਈ ਕਸਰਤ ਕਰਨੀ ਹੈ ਜਾਂ ਕੋਈ ਯੋਗਾ ਕਰਨਾ ਹੈ, ਫਿਰ ਉਸ ਤੋਂ ਬਾਅਦ ਕੰਮਕਾਰ ਕਰਨੇ ਸ਼ੁਰੂ ਕਰ ਦੇਣੇ ਨੇ। ਬਾਕੀ ਸਾਰੀ ਗੱਲ ਤੈਨੂੰ ਵਿਦਿਆਰਥੀ ਸਮਝਾ ਦੇਣਗੇ। 21 ਦਿਨ ਰਹਿ ਕੇ ਇਹੀ ਕੰਮ ਕਰਨੇ ਨੇ। 21 ਦਿਨਾਂ ਬਾਅਦ ਤੈਨੂੰ ਤੇਰੀ ਸਫਲਤਾ ਦਾ ਮੰਤਰ ਮੈਂ ਤੈਨੂੰ ਦੇਵਾਂਗਾ। ਲੜਕੇ ਨੇ ਕਿਹਾ, ਠੀਕ ਹੈ। ਫਿਰ ਜਿਵੇਂ ਹੀ ਬਾਕੀ ਵਿਦਿਆਰਥੀ ਅੰਮ੍ਰਿਤ ਵੇਲੇ ਉੱਠੇ, ਇਹ ਵੀ ਉੱਠਿਆ। ਇਹਨੇ ਉੱਠ ਕੇ ਪਹਿਲਾਂ ਧਿਆਨ ਲਗਾਇਆ ਤੇ ਫਿਰ ਕਸਰਤ ਕੀਤੀ, ਫਿਰ ਬਾਕੀ ਸਾਰਿਆਂ ਵਾਂਗ ਦਿਨ ਭਰ ਦੇ ਸਾਰੇ ਕੰਮ ਕੀਤੇ। ਲਗਾਤਾਰ ਐਵੇਂ ਚੱਲਦਾ ਰਿਹਾ, ਪਰ 7ਵੇਂ ਦਿਨ ਇਸ ਤੋਂ ਅੰਮ੍ਰਿਤ ਵੇਲੇ ਨਾ ਉੱਠਿਆ ਗਿਆ। ਲੇਟ ਉੱਠਣ ਕਰਕੇ ਬੜਾ ਦੁਖੀ ਹੋਇਆ। ਸੰਤ ਜੀ ਕੋਲ ਗਿਆ ਤੇ ਕਿਹਾ, ਸੰਤ ਜੀ, ਮੇਰਾ ਸੰਕਲਪ ਟੁੱਟ ਗਿਆ, ਹੁਣ ਤੁਸੀਂ ਮੈਨੂੰ ਮੰਤਰ ਨਹੀਂ ਦਿਓਗੇ। ਸੰਤ ਜੀ ਨੇ ਕਿਹਾ, ਨਹੀਂ ਪੁੱਤਰ, ਕੋਈ ਗੱਲ ਨਹੀਂ, ਤੂੰ ਅੱਜ ਨਹੀਂ ਉੱਠਿਆ, ਤੂੰ ਕੱਲ੍ਹ ਤੋਂ ਫਿਰ ਸ਼ੁਰੂ ਕਰ ਲੈ, ਤੈਨੂੰ ਮੰਤਰ ਦੇ ਕੇ ਭੇਜਾਂਗੇ। ਤਾਂ ਲੜਕੇ ਨੇ ਕਿਹਾ, ਸੰਤ ਜੀ, ਤੁਸੀਂ ਮੇਰੇ ਕੋਲੋਂ ਇਹ ਕੰਮ ਕਿਉਂ ਕਰਵਾ ਰਹੇ ਹੋ? ਇਹਨਾਂ ਦਾ ਕੋਈ ਮੇਰੀ ਸਫਲਤਾ ਦਾ ਨਾਲ ਲੈਣਾ ਦੇਣਾ ਹੈ? ਤਾਂ ਕਿਹਾ, ਪੁੱਤਰ, ਸਾਰੀ ਸਹੀ ਸਮਾਂ ਆਉਣ ਤੇ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਜ਼ਰੂਰ ਦਿਆਂਗੇ। ਲੜਕੇ ਨੇ ਕਿਹਾ, ਸੰਤ ਜੀ, ਇਹ ਤਾਂ ਦੱਸੋ ਕਿ ਮੇਰੇ ਪਿਤਾ ਜੀ ਵੀ ਮੈਨੂੰ ਸਵੇਰੇ ਸਵੇਰੇ ਜਲਦੀ ਉੱਠਣ ਲਈ ਕਹਿੰਦੇ ਸੀ। ਮੈਂ ਹੋਰ ਵੀ ਬਹੁਤ ਸਾਰੇ ਲੋਕਾਂ ਤੋਂ ਅੰਮ੍ਰਿਤ ਵੇਲੇ ਉੱਠਣ ਬਾਰੇ ਸੁਣਿਆ। ਅੰਮ੍ਰਿਤ ਵੇਲੇ ਦੇ ਵਿੱਚ ਅਜਿਹਾ ਕੀ ਹੈ? ਸਾਰੇ ਵਿਦਵਾਨ ਲੋਕ ਅੰਮ੍ਰਿਤ ਵੇਲੇ ਉੱਠਣ ਲਈ ਇੰਨਾ ਜ਼ੋਰ ਕਿਉਂ ਦਿੰਦੇ ਨੇ? ਸੰਤ ਜੀ ਨੇ ਕਿਹਾ ਕਿ ਇਹ ਵੇਲਾ ਬਹੁਤ ਹੀ ਪਾਵਰਫੁਲ ਤੇ ਐਨਰਜੀ ਵਾਲਾ ਹੁੰਦਾ ਹੈ। ਸੰਤ ਜੀ ਨੇ ਲੜਕੇ ਨੂੰ ਸਮਝਾਉਂਦੇ ਹੋਏ ਕਿਹਾ ਕਿ ਇਸ ਵੇਲੇ ਦੇ ਵਿੱਚ ਰੱਬ ਦੀਆਂ ਰੱਖੀਆਂ ਹੋਈਆਂ ਬਹੁਤ ਸਾਰੀਆਂ ਰੂਹਾਂ ਉੱਠ ਕੇ ਨਾਮ ਜਪਦੀਆਂ ਨੇ, ਇਸ ਕਰਕੇ ਇਹ ਵੇਲਾ ਬੜਾ ਅੰਮ੍ਰਿਤ ਪਵਿੱਤਰ ਹੋ ਜਾਂਦਾ ਹੈ। ਇਸ ਵੇਲੇ ਦੀ ਪਾਵਰ ਬਹੁਤ ਵੱਧ ਜਾਂਦੀ ਹੈ। ਇਸ ਵੇਲੇ ਦੇ ਵਿੱਚ ਨੈਗੇਟਿਵ ਐਨਰਜੀ ਦਾ ਪ੍ਰਭਾਵ ਬਹੁਤ ਕਮਜ਼ੋਰ ਹੋ ਜਾਂਦਾ ਹੈ।
ਕਹਿੰਦੇ ਇਸੇ ਤਰ੍ਹਾਂ ਉਹਨੇ 21 ਦਿਨ ਪੂਰੇ ਕਰ ਲਏ। 21 ਦਿਨ ਪੂਰੇ ਹੋਣ ਤੋਂ ਬਾਅਦ ਉਹ ਸੰਤ ਜੀ ਕੋਲ ਗਿਆ ਤੇ ਕਿਹਾ, ਸੰਤ ਜੀ, ਮੈਂ ਤੁਹਾਡੇ ਅਨੁਸਾਰ 21 ਦਿਨ ਪੂਰੇ ਕਰ ਲਏ, ਹੁਣ ਤੁਸੀਂ ਮੇਰੀ ਸਫਲਤਾ ਦਾ ਮੰਤਰ ਦੱਸ ਦਿਓ। ਤਾਂ ਸੰਤ ਜੀ ਨੇ ਕਿਹਾ ਕਿ ਪੁੱਤਰ, ਤੇਰੀ ਇਸ ਦਾ ਮੰਤਰ ਇਹੀ ਸੀ, ਜੋ ਸਾਡਾ ਤਨ ਤੇ ਮਨ ਨਰੋਏ ਹੈ ਤਾਂ ਅਸੀਂ ਹਰੇਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਲੈਂਦੇ ਹਾਂ। ਕਹਿੰਦੇ ਹੁਣ ਉਹ ਲੜਕਾ ਸਮਝ ਗਿਆ ਸੀ ਕਿ ਆਲਸੀ ਤੋਂ ਉੱਦਮੀ ਬਣ ਚੁੱਕਾ ਸੀ। ਉਸਨੇ ਸੰਤ ਜੀ ਨਾਲ ਵਾਅਦਾ ਕੀਤਾ ਕਿ ਮੈਂ ਅੱਜ ਤੋਂ ਬਾਅਦ ਕਦੇ ਲੇਟ ਨਹੀਂ ਉੱਠਾਂਗਾ, ਸਭ ਤੋਂ ਪਹਿਲਾਂ ਮੈਂ ਤਨ ਮਨ ਦੀ ਤਾਕਤ ਨੂੰ ਵਧਾਉਣ ਲਈ ਕੰਮ ਕਰਾਂਗਾ। ਕਹਿੰਦੇ ਉਹਨੇ ਉਸੇ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ। ਉਸਦੀ ਜ਼ਿੰਦਗੀ ਦੇ ਵਿੱਚ ਬੜੀ ਤੇਜ਼ੀ ਨਾਲ ਬਦਲਾਵ ਆਉਣੇ ਸ਼ੁਰੂ ਹੋਏ। ਅੰਦਰ ਦਾ ਕਾਲਾਪਣ ਮੁੱਕ ਗਿਆ ਅਤੇ ਮਨ ਸ਼ਾਂਤ ਰਹਿਣ ਲੱਗਾ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ baba deep singh ji ਜ਼ਰੂਰ ਲਿਖਿਓ।